ਲੋਨ ਮੇਰਾ ਵੀਰੇ ਹੋਇਆ ਖਾਦੀ ਬੋਰਡ ਤੋਂ ਆਪਾਂ ਮਨਜ਼ੂਰ ਕਰਾਇਆ ਲੋਨ। ਪੰਜਾਬ ਗ੍ਰਾਮੀਣ ਬੈਂਕ ਤੋਂ ਪੈਸੇ ਉਹਨਾਂ ਨੇ ਦਿੱਤੇ ਆ। PMEGP scheme ਦੇ ਤਹਿਤ ਦਿੱਤੇ ਆ। ਦੋ ਸਕੀਮਾਂ, ਇੱਕ PMEGP, ਇੱਕ LMN ਇਹ ਆਪਾਂ ਨੂੰ PMEGP ਦੇ ਤਹਿਤ ਮਿਲੇ ਆ।
ਜੀ।
ਆਪਾਂ ਟ੍ਰੇਨਿੰਗ ਵੀਰੇ ਲਈ ਸੀ ਕੰਗ goat farm ਤੋਂ। ਇਹਨਾਂ ਨੇ ਆਪਾਂ ਨੂੰ ਵਧੀਆ ਗਾਈਡੈਂਸ ਕੀਤਾ, ਇਹਨਾਂ ਨੇ ਵਧੀਆ ਸਮਝਾਇਆ ਇੱਥੇ ਲੋਨ ਕਿਵੇਂ ਲੈਣਾ, ਕੀ ਕੀ ਇਹਦੇ ਰੋਲ ਹੁੰਦੇ ਅੱਗੇ। ਉਸ ਤੋਂ ਬਾਅਦ ਆਪਾਂ ਬਾਕੀ ਕੰਮ ਆਪ ਕੀਤਾ।
ਕੰਗ ਸਾਹਿਬ, ਆਸਾਂ ਨੂੰ ਥੋੜਾ ਜਿਹਾ ਬੂਰ ਪਿਆ।
ਹਾਂਜੀ।
ਲੋਕ ਉਮੀਦ ਕਰ ਰਹੇ ਸੀਗੇ ਵੀ ਕੋਈ ਲੋਨ ਗੱਲੇ ਹੀ ਨੇ।
ਹਾਂਜੀ। NLM ਚ ਕਿੰਨੇ ਕੁ ਲੋਨ ਹੋਣੇ ਨੇ ਜਿਹੜੇ ਬੰਦੇ ਨੇ ਆਪਣੀ ਟ੍ਰੇਨਿੰਗ ਲੈ ਕੇ ਗਏ ਨੇ, ਉਸ ਦਾ ਅੰਦਾਜ਼ਾ ਤੁਸੀਂ ਆਉਣ ਵਾਲੇ ਟਾਈਮ 'ਚ ਲਾਓਗੇ ਤੇ ਜਦੋਂ ਕਿ ਲੋਕ ਬਾਰ-ਬਾਰ ਤੁਹਾਨੂੰ ਦੱਸਣਗੇ ਮੇਰਾ ਵੀ ਹੋ ਗਿਆ, ਮੇਰਾ ਵੀ ਹੋ ਗਿਆ, ਮੇਰਾ ਵੀ ਹੋ ਗਿਆ।
ਇਹਨਾਂ ਦੀ ਟ੍ਰੇਨਿੰਗ ਦੀ ਖਾਸੀਅਤ ਇਹ ਸਭ ਤੋਂ ਵੱਡੀ ਆ, ਇਹ ਨਾਲ ਹੀ ਰਹਿੰਦੇ ਆ ਬੰਦੇ ਦੇ ਤਕਰੀਬਨ। ਜਿੱਥੇ ਵੀ ਲੋੜ ਪੈਂਦੀ ਆ ਪੁੱਛੋ, ਜਦੋਂ ਮਰਜ਼ੀ, ਚਾਹੇ ਅੱਧੀ ਰਾਤ ਨੂੰ ਫੋਨ ਲਾਓ ਤੁਸੀਂ, ਬੜੇ ਆਰਾਮ ਨਾਲ ਫੋਨ ਚੱਕਦੇ ਆ। ਕੁਛ ਅੱਗੋਂ ਮੰਨ ਲਓ ਐ ਨਹੀਂ ਵੀ ਗਰਮੀ ਨਾਲ ਬੋਲਣਗੇ ਵੀ ਤੁਸੀਂ ਸਾਨੂੰ ਇਸ ਵੇਲੇ ਫੋਨ ਕਿਉਂ ਲਾਇਆ, ਕੋਈ ਚੱਕਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਬਾਈ ਜੀ, ਇਹ 10 ਲੱਖ ਦਾ ਲੋਨ ਆ ਪ੍ਰੋਪਰ। ਇਹਦੇ ਵਿੱਚ 50,000 ਰੁਪਈਆ ਆਪਾਂ ਆਪਣੇ ਕੋਲੋਂ ਪਾਉਣਾ, 9.5 ਲੱਖ ਗਵਰਨਮੈਂਟ ਦਿੰਦੀ ਆ। ਇਹਦੇ ਵਿੱਚ ਜੇ ਤਾਂ ਜਰਨਲ ਤੇ ਹੁੰਦਾ, ਮੇਲ ਨੂੰ ਹੈਗੀ ਆ 25% ਸਬਸਿਡੀ ਹੈ, ਫੀਮੇਲ ਨੂੰ ਹੈਗੀ ਆ 35% ਸਬਸਿਡੀ।
ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ, ਖੁੱਡੀਆਂ ਸਾਹਿਬ ਆਪਣੇ ਪਸ਼ੂ ਪਾਲਣ ਵਿਭਾਗ ਦੇ ਮੰਤਰੀ doctor Inderjit Singh, vice chancellor Guru Angad Dev veterinary and animal science university ਤੋਂ।
ਜੀ,
ਕਾਉਂਸਲਿੰਗ ਉਹ ਚੀਜ਼ ਹੈ ਬਾਈ ਜੀ ਜਿਨ੍ਹਾਂ ਨਾਲ ਸੁਖੀ ਸਾਹਿਬ ਮੰਨ ਲਓ ਇਸ ਦਾ ਫਾਰਮ ਪਹਿਲਾਂ ਚੱਲ ਰਿਹਾ ਤੇ ਉਹ ਸਕਸੈਸਫੁਲ ਨਹੀਂ ਹੋ ਰਿਹਾ, ਉਹਨੂੰ ਗਲਤੀਆਂ ਤੇ ਗਲਤੀਆਂ ਕਰੀ ਜਾ ਰਿਹਾ, ਉਹ ਤੋਂ ਕਾਬੂ ਨਹੀਂ ਆ ਰਿਹਾ ਵੀ ਮੈਂ ਕੀ ਕਰਾਂ, ਇਨਕਮ ਨਹੀਂ ਆ ਰਹੀ ਉਸ ਤੋਂ। ਫਿਰ ਅਸੀਂ ਉਹਨੂੰ ਆਪਣਾ ਐਕਸਪੀਰੀਅੰਸ ਨਾਲ ਲਾ ਕੇ ਹੱਥ ਫੜ ਕੇ ਉਹਨੂੰ ਦੱਸਦੇ ਹਾਂ ਵੀ ਤੇਰੇ ਕਿੱਥੇ ਕਿੱਥੇ ਗਲਤੀਆਂ ਨੇ, ਕਿਵੇਂ ਕਿਵੇਂ ਇਹਨੂੰ ਇੰਪਰੂਵ ਕਰਨਾ।
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ Sirlekh ਦੇ ਨਾਲ। ਕੰਗ goat farm ਨੇ ਇੱਕ ਵੱਡਾ ਮਾਰਕਾ ਮਾਰ ਲਿਆ ਹੈ। ਤੁਹਾਡੀ ਸਾਰਿਆਂ ਦੀਆਂ ਦੁਆਵਾਂ ਸਦਕਾ, ਕੰਗ goat farm ਦੀ ਮਿਹਨਤ ਸਦਕਾ, ਪਿਛਲੇ ਲੰਮੇ ਅਰਸੇ ਤੋਂ ਕੰਗ goat farm ਜਿੱਥੇ ਆਪ ਕਾਮਯਾਬ ਹੋਇਆ, ਉੱਥੇ ਬਹੁਤ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਕਾਮਯਾਬੀ ਦੇ ਰਾਹ ਵੱਲ ਤੋਰ ਰਿਹਾ ਹੈ। Guru Angad Dev veterinary and animal science university ਵੱਲੋਂ ਇੱਕ ਨਿਰੀਖਣ ਕੀਤਾ ਗਿਆ, ਕੰਗ goat farm ਨੂੰ ਇੱਕ ਅਵਾਰਡ ਮਿਲਿਆ।
ਅੱਜ ਮੇਰੇ ਨਾਲ ਦੋ ਖੁਸ਼ਖਬਰੀਆਂ ਲੈ ਕੇ ਹਾਜ਼ਰ ਨੇ ਕੰਗ goat farm ਤੋਂ ਕੰਗ ਸਾਹਿਬ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਭਾਣਾ, ਜਸਵੀਰ ਸਿੰਘ। ਲੋਨ ਬਾਰੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਅੱਜ ਤੁਹਾਨੂੰ ਖੁਸ਼ਖਬਰੀ ਦੇ ਰੂਪ ਵਿੱਚ ਕਰਦੇ ਹਾਂ ਗੱਲਬਾਤ ਕੰਗ goat farm ਤੋਂ ਕੰਗ ਸਾਹਿਬ ਤੇ ਬਾਈ ਜਸਵੀਰ ਦੇ ਨਾਲ। ਕੰਗ ਸਾਹਿਬ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਤੁਹਾਡੇ ਹਿੱਸੇ ਮੁੱਖ ਮੰਤਰੀ ਪੁਰਸਕਾਰ ਆਇਆ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਪਹਿਲਾਂ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਹਾਂ Sirlekh ਦਾ, ਜਿਨ੍ਹਾਂ ਨੇ ਸਾਨੂੰ, ਤੁਸੀਂ ਸਾਡੇ ਕੋਲ ਚੱਲ ਕੇ ਫੇਰ ਆਏ ਹੋ ਤੇ ਜਿਨ੍ਹਾਂ ਨੇ ਸਾਨੂੰ ਸਾਡੀ ਜਾਣ ਪਛਾਣ ਕਰਾਈ ਹੈ ਸਾਰੇ ਬੱਕਰੀ ਪਾਲਕ ਵੀਰਾਂ ਨਾਲ।
ਜੀ ਜੀ
ਪੰਜਾਬ ਲੈਵਲ ਤੇ ਨਹੀਂ, ਇੰਡੀਆ ਲੈਵਲ ਤੇ ਸਾਡਾ ਤੁਸੀਂ ਨਾਂ ਚਮਕਾਇਆ ਹੈਗਾ। ਤੁਹਾਡਾ ਪਹਿਲਾਂ ਬਹੁਤ ਬਹੁਤ ਸ਼ੁਕਰੀਆ।
ਜੀ ਜੀ ਜੀ।
ਦੂਜਾ ਫਿਰ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਉਸ ਤੋਂ ਬਾਅਦ ਪਰਮਾਤਮਾ ਦਾ, ਜਿਹਨੇ ਸਾਨੂੰ ਇੰਨੀ ਇੱਜ਼ਤ ਮਾਣ ਬਖਸ਼ੀ ਹੈ, ਇਸ ਲੈਵਲ ਤੇ ਪਹੁੰਚਾਇਆ। ਅਸੀਂ ਬਹੁਤ ਛੋਟੇ ਜਿਹੇ ਬੰਦੇ ਆ, ਛੋਟਾ ਸਾਡਾ ਫਾਰਮ ਹੈਗਾ, ਪਰ ਰੂਹ ਨਾਲ ਕੰਮ ਕੀਤਾ ਹੈਗਾ। ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਬੱਕਰੀ ਪਾਲਕ ਵੀਰਾਂ ਦਾ, ਉਹਨਾਂ ਵੀਰਾਂ ਦਾ ਜਿਹੜੇ ਸਾਤੋਂ ਟ੍ਰੇਨਿੰਗ ਲੈ ਕੇ ਜਾ ਚੁੱਕੇ ਨੇ ਜਾਂ ਲੈਣ ਆ ਰਹੇ ਨੇ। ਜੋ ਜੋ ਵੀ ਸਾਡੇ ਫਾਰਮ ਤੇ ਜਿਨ੍ਹਾਂ ਨੇ ਵੀ ਆਏ ਨੇ, ਚਾਹੇ ਸਿੰਪਲ ਇਨਫੋਰਮੇਸ਼ਨ ਲੈਣ ਲਈ ਆਏ ਹੋਣ ਜਾਂ ਸਾਨੂੰ ਫੋਨ ਕੀਤੇ ਨੇ, ਅਸੀਂ ਉਹਨਾਂ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ। ਉਹਨਾਂ ਤੋਂ ਬਾਅਦ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ, ਚੀਫ ਮਿਨਿਸਟਰ ਪੰਜਾਬ, ਖੁੱਡੀਆਂ ਸਾਹਿਬ ਆਪਣੇ ਪਸ਼ੂ ਪਾਲਣ ਵਿਭਾਗ ਦੇ ਮੰਤਰੀ,
ਜੀ ਜੀ।
Doctor Inderjit Singh, Vice Chancellor, Guru Angad Dev Veterinary and Animal Science University ਤੋਂ, ਡਾਕਟਰ ਰਵਿੰਦਰ ਗਰੇਵਾਲ ਜੀ, ਉਹ ਡਾਇਰੈਕਟਰ ਹੈਗੇ ਨੇ ਉੱਥੇ ਨਿਊਟ੍ਰੀਸ਼ਨ ਦੇ, ਜਿਨ੍ਹਾਂ ਦੇ ਅਸੀਂ ਹਰ ਜਗ੍ਹਾ ਤੇ ਗਾਈਡੈਂਸ ਲੈਂਦੇ ਰਹੇ ਨੇ।
ਜੀ ਜੀ।
ਗਾਹੇ ਬਗਾਹੇ ਸਾਨੂੰ ਲੋੜ ਪੈਂਦੀ ਹੈ, ਅਸੀਂ ਉਹਨਾਂ ਦਾ ਦਰਵਾਜ਼ਾ ਖੜਕਾ ਦਿੰਦੇ ਜਾ ਕੇ। ਡਾਕਟਰ ਮਨਦੀਪ ਸਿੰਗਲਾ ਜੀ, ਡਾਕਟਰ ਅਰੁਣਵੀਰ ਜੀ, ਜਿਹੜੇ ਬਹੁਤ ਪ੍ਰਮੋਟ ਕਰ ਰਹੇ ਨੇ ਬੱਕਰੀ ਨੂੰ ਇਸ ਟਾਈਮ ਤੇ, ਤੇ ਡਾਕਟਰ ਪ੍ਰਕਾਸ਼ ਬਰਾੜ ਜੀ, ਇਹ ਵੀ ਡਾਇਰੈਕਟਰ ਹੈਗੇ ਨੇ ਡਾਕਟਰ ਪ੍ਰਕਾਸ਼ ਬਰਾੜ ਜੀ।
ਜੀ ਜੀ ਜੀ।
ਉਹਨਾਂ ਨੇ ਮੈਨੂੰ ਪਹਿਲਾਂ ਇੰਟਰੋਡਿਊਸ ਕੀਤਾ ਯੂਨੀਵਰਸਿਟੀ ਦੇ ਨਾਲ। ਮੈਂ ਸਭ ਦਾ ਸ਼ੁਕਰੀਆ ਅਦਾ ਕਰਦਾ। ਉਹਨਾਂ ਦੇ ਸਦਕੇ ਨਾਲ ਹੀ, ਉਹਨਾਂ ਦੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਦੇ ਨਾਲ ਹੀ ਸਾਨੂੰ ਇੰਨਾ ਕੰਮ ਸਿਖਾਇਆ ਕਿ ਅਸੀਂ ਅੱਜ ਇਸ ਲੈਵਲ ਤੇ ਪਹੁੰਚ ਗਏ ਹਾਂ ਕਿ ਸਿਰ ਚੁੱਕ ਕੇ ਕਹਿ ਸਕਦੇ ਹਾਂ ਕਿ ਸਾਡਾ goat farm ਹੈਗਾ।
ਜੀ ਜੀ ਜੀ।
ਯੂਨੀਵਰਸਿਟੀ ਦਾ ਐਡਾ ਕੁ ਯੋਗਦਾਨ ਹੈ, ਜਦੋਂ ਕਦੇ ਵੀ ਲੋੜ ਪਈ ਹੈ ਉਹਨਾਂ ਨੇ ਸਾਨੂੰ ਸੀ ਟਾਈਮ ਨਹੀਂ ਲੈਣਾ ਪਿਆ ਵੀ ਅੱਜ ਵਾਈਸ ਚਾਂਸਲਰ ਸਾਹਿਬ ਤੋਂ, ਮੰਤਰੀ ਲੈਵਲ ਦੀ ਪੋਸਟ ਹੈ, ਤੁਹਾਨੂੰ ਪਤਾ ਹੀ ਕਿੱਡੀ ਵੱਡੀ ਪੋਸਟ ਹੈ, ਸਾਨੂੰ ਉਹਨਾਂ ਨੇ ਹਮੇਸ਼ਾ welcome ਕੀਤਾ। ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ। ਜੇ ਸਾਡੀ ਗੱਲਬਾਤ ਸੁਣਦੇ ਹੋਣ, ਸਾਡਾ ਸ਼ੁਕਰੀਆ ਦਾ ਸਵੀਕਾਰ ਕਰਨ। ਅਸੀਂ ਤੁਹਾਡੇ ਰਿਣੀ ਹੈ, ਤੁਹਾਡੇ ਨਾਲ ਜੁੜੇ ਹੋਏ ਹਾਂ, ਜੁੜੇ ਰਹਾਂਗੇ।
ਜਸਵੀਰ, ਤੁਹਾਨੂੰ ਇਸ ਲਈ ਮੁਬਾਰਕਬਾਦ ਕਿ ਤੁਹਾਡਾ ਲੋਨ ਹੋਇਆ ਹੈ।
ਅੱਜ ਦੱਸੋ Sirlekh ਦਰਸ਼ਕਾਂ ਨੂੰ ਕਿ ਤੁਹਾਡਾ ਲੋਨ ਕਾਹਦਾ ਹੋਇਆ ਹੈ, ਕਿਹੜੀ ਸਕੀਮ ਰਾਹੀਂ ਹੋਇਆ ਹੈ, ਕਿੰਨੇ ਦਾ ਹੋਇਆ ਹੈ, ਕੀ ਕਰ ਰਹੇ ਹੋ ਹੁਣ?
ਸਰ ਤੋਂ ਪਹਿਲਾਂ ਤਾਂ ਵੀਰੇ thank you ਤੁਹਾਡਾ ਜੀ, ਧੰਨਵਾਦ ਬਹੁਤ। ਲੋਨ ਮੇਰਾ ਵੀਰੇ ਹੋਇਆ ਖਾਦੀ ਬੋਰਡ ਤੋਂ ਆਪਾਂ ਮਨਜ਼ੂਰ ਕਰਾਇਆ ਲੋਨ, ਪੰਜਾਬ ਗ੍ਰਾਮੀਣ ਬੈਂਕ ਤੋਂ ਪੈਸੇ ਉਹਨਾਂ ਨੇ ਦਿੱਤੇ ਆ, PMEGP scheme ਦੇ ਤਹਿਤ ਦਿੱਤੇ ਆ। ਦੋ ਸਕੀਮਾਂ, ਇੱਕ PMEGP, ਇੱਕ LMN ਇਹ ਆਪਾਂ ਨੂੰ PMEGP ਦੇ ਤਹਿਤ ਮਿਲੇ ਆ, ਮਨਜ਼ੂਰ ਆਪਾਂ ਕਰਾਇਆ ਖਾਦੀ ਬੋਰਡ ਤੋਂ।
ਜੀ।
ਬਾਕੀ ਆਪਾਂ ਟ੍ਰੇਨਿੰਗ ਵੀਰੇ ਲਈ ਸੀ ਕੰਗ goat farm ਤੋਂ। ਇਹਨਾਂ ਨੇ ਆਪਾਂ ਨੂੰ ਵਧੀਆ ਗਾਈਡੈਂਸ ਕੀਤਾ, ਇਹਨਾਂ ਨੇ ਵਧੀਆ ਸਮਝਾਇਆ ਇੱਥੇ ਲੋਨ ਕਿਵੇਂ ਲੈਣਾ, ਕੀ ਕੀ ਇਹਦੇ ਰੋਲ ਹੁੰਦੇ ਅੱਗੇ। ਉਸ ਤੋਂ ਬਾਅਦ ਆਪਾਂ ਬਾਕੀ ਕੰਮ ਆਪ ਕੀਤਾ, ਆਪ ਦੀ ਖੇਚਲ ਜਿਹੜੀ ਉਹ ਆਪ ਕੀਤੀ ਆ। ਸਾਰਾ ਤਾਂ ਮਤਲਬ ਕਿ ਕਰ ਨਹੀਂ ਨਾ ਸਕਦੇ, ਆਪ ਨਾਲ ਜਾ ਕੇ ਤਾਂ ਕੰਮ ਕਰਵਾ ਨਹੀਂ ਸਕਦੇ, ਆਪਾਂ ਨੂੰ ਦੱਸ ਜ਼ਰੂਰ ਸਕਦੇ ਆ ਵੀ ਇੱਥੋਂ ਐਂ ਕਰ ਲਓ, ਐਂ ਕਰ ਲਓ। ਬਾਕੀ ਟ੍ਰੇਨਿੰਗ ਦੇ ਵਿੱਚ ਬੜੇ ਵਿਸਥਾਰ ਨਾਲ ਲੋਨ ਦੇ ਬਾਰੇ ਵੀ ਸਮਝਾਉਂਦੇ ਆ ਸਾਰਾ ਕੁਝ। ਬਾਕੀ ਜਿਹੜੀਆਂ ਸਹੂਲਤਾਂ ਉਹ ਤਾਂ ਤੁਸੀਂ ਦੇਖਿਆ ਹੀ ਆ ਹੁਣ ਟ੍ਰੇਨਿੰਗ ਦੇ ਵਿੱਚ ਕਿੰਨਾ ਕੀ ਕੁਝ ਦੱਸਿਆ ਜਾਂਦਾ। ਤੇ ਲੋਨ ਵਾਲਾ ਜਿਹੜਾ ਕੰਮ ਆ ਉਹ ਆਪਾਂ ਥੋੜ੍ਹਾ ਬਹੁਤ ਫੋਨ ਤੇ ਇਹਨਾਂ ਤੋਂ ਪੁੱਛਦੇ ਰਹੇ ਆ, ਨਾਲ ਦੀ ਨਾਲ ਹੀ ਗਾਈਡ ਕਰਦੇ ਰਹੇ ਆ। ਤੇ ਉਸ ਤੋਂ ਬਾਅਦ ਆਪਾਂ ਜਿਵੇਂ ਤੁਹਾਨੂੰ ਦੱਸਿਆ ਖਾਦੀ ਬੋਰਡ ਤੋਂ ਮਨਜ਼ੂਰ ਕਰਾ ਕੇ। ਤੇ
ਕਿੰਨੇ ਕੁ ਲੱਖ ਦਾ ਲੋਨ ਹੋਇਆ, ਕੀ ਸਬਸਿਡੀ ਹੈ ਇਹਦੀ?
ਬਾਈ ਜੀ ਇਹ 10 ਲੱਖ ਦਾ ਲੋਨ ਆ ਪ੍ਰੋਪਰ, ਇਹਦੇ ਵਿੱਚ 50,000 ਰੁਪਈਆ ਆਪਾਂ ਆਪਣੇ ਕੋਲੋਂ ਪਾਉਣਾ, 9.5 ਲੱਖ ਗਵਰਨਮੈਂਟ ਦਿੰਦੀ ਆ। ਇਹਦੇ ਵਿੱਚ ਜੇ ਤਾਂ ਜਰਨਲ ਤੇ ਹੁੰਦਾ, ਮੇਲ ਨੂੰ ਹੈਗੀ ਆ 25% ਸਬਸਿਡੀ ਆ, ਫੀਮੇਲ ਨੂੰ ਹੈਗੀ ਆ 35% ਸਬਸਿਡੀ। ਉਸ ਤੋਂ ਬਾਅਦ ਜਿਹੜੇ ਮੰਨ ਲਓ SC ਵਗੈਰਾ ਤੇ BC ਆ, ਉਹਨਾਂ ਦੀ ਸਾਰੀ 35% ਸਬਸਿਡੀ ਹੈ।
ਕੰਗ ਸਾਹਿਬ, ਆਸਾਂ ਨੂੰ ਥੋੜ੍ਹਾ ਜਿਹਾ ਬੂਰ ਪਿਆ।
ਹਾਂਜੀ।
ਲੋਕ ਉਮੀਦ ਕਰ ਰਹੇ ਸੀਗੇ ਵੀ ਕੋਈ ਲੋਨ ਗੱਲੇ ਹੀ ਨੇ।
ਹਾਂਜੀ।
ਹੁਣ ਪੰਜਾਬ ਜਿੱਡਾ ਵੱਡਾ ਹੈ ਨਾ, ਸੁਭਾਵਿਕ ਜਿਹੀ ਗੱਲ ਹੈ, ਇੱਕ ਨਹੀਂ ਖਾਦੀ ਲੋਨ ਬਹੁਤ ਸਾਰੇ ਲੋਕਾਂ ਦੇ ਹੋਏ ਨੇ।
ਹੋਏ ਨੇ ਜੀ।
ਖਾਦੀ ਸਕੀਮ ਕੋਈ ਅੱਜ ਦੀ ਨਹੀਂ ਹੈਗੀ, ਲੰਮੇ ਸਮੇਂ ਤੋਂ ਚੱਲ ਰਹੀ ਹੈਗੀ। NLM loan ਦਾ ਕੀ ਸਟੇਟਸ ਹੈ?
ਬਾਈ ਜੀ ਪਹਿਲਾਂ ਤਾਂ ਮੈਂ ਜਸਵੀਰ ਬਾਈ ਨੂੰ ਵਧਾਈਆਂ ਦੇ ਦਾਂ
ਜੀ।
ਆਪਣੇ ਕੋਲ ਆਏ ਸੀ ਪੰਜਵੇਂ ਬੈਚ, ਟ੍ਰੇਨਿੰਗ ਲੈ ਕੇ ਗਏ ਸੀਗੇ। ਦੇਖੋ ਹਰ ਚੀਜ਼ ਨੂੰ ਟਾਈਮ ਲੱਗਦਾ।
ਜੀ ਜੀ।
ਇਹ ਤਾਂ ਹੈ ਨਹੀਂਗਾ ਬਈ ਇੱਥੋਂ ਚੀਜ਼ ਚੱਕੀ ਇੱਥੇ ਰੱਖਤੀ। ਆਪਾਂ ਇੱਕ ਪੌਦਾ ਲਾਉਂਦੇ ਆ, ਪੌਦਾ ਵੱਡਾ ਹੁੰਦਾ, ਫੁੱਲ ਆਉਂਦੇ ਨੇ, ਪੱਤੇ ਆਉਂਦੇ ਨੇ, ਫੁੱਲ ਆਉਂਦੇ ਨੇ, ਫੇਰ ਜਾ ਕੇ ਫਰੂਟ ਲੱਗਦਾ। ਫਰੂਟ ਪੱਕਣ ਨੂੰ ਵੀ ਟਾਈਮ ਲੱਗਦਾ ਜਦੋਂ ਖਾਣ ਦਾ ਟਾਈਮ ਆਉਂਦਾ।
ਜੀ ਜੀ ਜੀ।
ਉਹੀ ਹਾਲ ਵੀਰੇ ਇਹਨਾਂ ਚੀਜ਼ਾਂ ਦਾ। ਕੋਈ ਵੀ ਜਦੋਂ ਤੁਸੀਂ ਨਵਾਂ ਕੰਮ ਕਰਦੇ ਹੋ ਤੇ ਉਹਨੂੰ ਟਾਈਮ ਤਾਂ ਲੱਗਦਾ ਹੀ ਲੱਗਦਾ। ਲੋਕੀ ਬੜੇ ਇੰਪੇਸ਼ੈਂਸ ਹੋ ਜਾਂਦੇ ਨੇ, ਬਿਨਾਂ ਗੱਲ ਤੋਂ ਕਾਹਲੀ ਮਚਾਉਂਦੇ ਨੇ ਵੀ ਪਤਾ ਨਹੀਂ ਓਵਰਨਾਈਟ ਹੀ ਰਾਤੋਂ ਰਾਤ ਕੁਝ ਹੋ ਜਾਣਾ। ਪ੍ਰੋਸੀਜਰ ਹੈਗਾ ਇੱਕ, ਉਹ ਪ੍ਰੋਸੀਜਰ ਫੋਲੋ ਕਰਨਾ ਪੈਂਦਾ, ਜੋ ਅਸੀਂ ਟ੍ਰੇਨਿੰਗ 'ਚ ਦੱਸਿਆ ਵੀ ਸੀ, ਜਸਵੀਰ ਨੂੰ ਵੀ ਸਮਝਾਇਆ ਸੀਗਾ। ਇਹ ਸਾਡੇ ਕੋਲ ਬਾਰ-ਬਾਰ ਫੋਨ ਵੀ ਕੀਤਾ ਇਹਨਾਂ ਨੇ ਦੋ ਚਾਰ ਵਾਰੀ ਵੀ ਭਾਈ ਮੈਨੂੰ ਆਹ ਦਿੱਕਤ ਆ ਰਹੀ ਹੈ, ਉੱਥੇ ਗਾਈਡ ਕੀਤਾ ਵੀ ਹੁਣ ਇੰਜ ਨਹੀਂ ਇੰਜ ਕਰ ਲਓ। ਠੀਕ ਹੈ ਨਾ, ਤੇ ਇਹਨਾਂ ਦਾ ਲੋਨ ਹੋ ਗਿਆ, ਇੱਕ ਸ਼ੁਰੂਆਤ ਹੈਗੀ ਹੈ।
ਜੀ ਜੀ ਜੀ।
ਆਉਂਦੇ ਸਮੇਂ ਦੇ ਵਿੱਚ PMEGP 'ਚ, NLM 'ਚ ਕਿੰਨੇ ਕੁ ਲੋਨ ਹੋਣੇ ਨੇ ਜਿਹੜੇ ਬੰਦੇ ਨੇ ਆਪਣੀ ਟ੍ਰੇਨਿੰਗ ਲੈ ਕੇ ਗਏ ਨੇ, ਉਸ ਦਾ ਅੰਦਾਜ਼ਾ ਤੁਸੀਂ ਆਉਣ ਵਾਲੇ ਟਾਈਮ 'ਚ ਲਾਉਂਗੇ ਤੇ ਜਦੋਂ ਕਿ ਲੋਕ ਬਾਰ-ਬਾਰ ਤੁਹਾਨੂੰ ਦੱਸਣਗੇ ਵੀ ਮੇਰਾ ਵੀ ਹੋ ਗਿਆ, ਮੇਰਾ ਵੀ ਹੋ ਗਿਆ, ਮੇਰਾ ਵੀ ਹੋ ਗਿਆ। ਓਵਰਨਾਈਟ ਕੁਝ ਨਹੀਂ ਹੁੰਦਾ, ਰਾਤੋਂ ਰਾਤ ਕੋਈ ਜਾਦੂ ਨਹੀਂ ਹੁੰਦਾ ਹੈਗਾ, ਟਾਈਮ ਲੱਗਦਾ ਹੈਗਾ।
ਕੋਈ ਵਿਚੋਲੇ ਲੋੜ ਤਾਂ ਨਹੀਂ ਪਈ ਹੈਗੀ?
ਨਹੀਂ ਵੀਰੇ, ਵਿਚੋਲੇ ਦੀ ਕਿਸੇ ਦੀ ਲੋੜ ਨਹੀਂ ਪਈ। ਜੇ ਆਪਾਂ ਨੂੰ ਕੁਝ ਪੁੱਛਣਾ ਪਿਆ ਤੇ ਬਸ ਕੰਗ ਸਾਹਿਬ ਤੋਂ ਹੀ ਪੁੱਛਿਆ ਆਪਾਂ। ਵਿੱਚ ਵਿਚੋਲੇ ਵਿੱਚ ਨਹੀਂ ਨਹੀਂ, ਕੋਈ ਫੀਸ ਨਹੀਂ।
ਉਹਦਾ ਕੋਈ ਨੇ ਫੀਸ ਵਸੂਲੀ?
ਇਹ ਕਿ ਇਹਨਾਂ ਦੀ ਟ੍ਰੇਨਿੰਗ ਦੀ ਖਾਸੀਅਤ ਇਹ ਸਭ ਤੋਂ ਵੱਡੀ ਹੈ, ਇਹ ਨਾਲ ਹੀ ਰਹਿੰਦੇ ਆ ਬੰਦੇ ਦੇ ਤਕਰੀਬਨ। ਜਿੱਥੇ ਵੀ ਲੋੜ ਪੈਂਦੀ ਹੈ ਪੁੱਛੋ ਜਦੋਂ ਮਰਜ਼ੀ, ਚਾਹੇ ਅੱਧੀ ਰਾਤ ਨੂੰ ਫੋਨ ਲਾਓ ਤੁਸੀਂ। ਬੜੇ ਆਰਾਮ ਨਾਲ ਫੋਨ ਚੱਕਦੇ ਆ। ਕੁਛ ਅੱਗੋਂ ਮੰਨ ਲਓ ਐ ਨਹੀਂ ਵੀ ਗਰਮੀ ਨਾਲ ਬੋਲਣਗੇ ਵੀ ਤੁਸੀਂ ਸਾਨੂੰ ਇਸ ਵੇਲੇ ਫੋਨ ਕਿਉਂ ਲਾਇਆ। ਕੋਈ ਚੱਕਰ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਵਿੱਚ ਵਿਚੋਲੇ ਤਾਂ ਸਮਝ ਲਓ ਆਪਣੇ ਕੰਗ ਸਾਹਿਬ ਹੀ ਆ।
ਮਤਲਬ ਫ੍ਰੀ ਦੇ ਤਾਂ ਹੈਗੇ, ਚਲੋ ਗਾਈਡੈਂਸ ਦੇਣ ਦੇ, ਕੋਈ ਇਹ ਤਾਂ ਨਹੀਂ ਹੈਗਾ ਵੀ ਹਾਂ ਭਾਈ 20,000 ਦੇ ਦੇ, 30,000 ਦੇ ਦੇ।
ਨਹੀਂ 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 ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਬਸ ਕੇਰਾਂ ਪੇ ਕੀਤਾ, ਹੁਣ ਮੈਨੂੰ ਲੱਗਦਾ ਸਾਰੀ ਉਮਰ ਸਾਡੇ ਨਾਲ ਹੀ ਹੋਇਆ।
ਕੀ ਬਾਤ ਹੈ।
ਬਿਲਕੁਲ। ਤੇ
ਕਿਵੇਂ ਲੋਨ ਮਿਲਦਾ ਹੈ, ਕਿਵੇਂ ਕਿਸ਼ਤਾਂ ਵਿੱਚ ਪੈਂਦਾ ਹੈ, ਜਿਹੜਾ ਬੱਕਰੀਆਂ ਦੇ ਬੀਮੇ ਹੁੰਦੇ ਨੇ ਉਹਦੇ ਬਾਰੇ ਦਿਓ ਜਾਣਕਾਰੀ।
ਬਾਈ ਜੀ, ਇਹ ਜਿਹੜੀ PMEGP loan ਹੈ, ਇਹਦੀ ਤਾਂ ਕਿਸ਼ਤ ਆ ਮਹੀਨਾਵਾਰ। LMN ਦੀ ਉਹਦਾ ਮੈਨੂੰ ਹਜੇ ਪਤਾ ਨਹੀਂ ਖਾਸ। ਉਹਦਾ ਮੈਨੂੰ ਲੱਗਦਾ ਸਾਲ ਬਾਅਦ ਜਾਂ 6 ਮਹੀਨੇ ਬਾਅਦ ਲੋਨ ਲੈਣ ਤੋਂ ਬਾਅਦ ਸ਼ੁਰੂ ਹੁੰਦੀ ਹੈ।
ਜੀ ਜੀ ਜੀ।
ਬਾਕੀ ਜਿਹੜਾ ਆਪਾਂ ਕੋਈ ਵੀ ਜਾਨਵਰ ਖਰੀਦਦੇ ਆ, ਚਾਹੇ ਲੋਨ ਲੈ ਕੇ, ਚਾਹੇ ਉਹ ਗਾਈਆਂ ਦੇ ਫਾਰਮ ਤੇ ਲਾ ਲਓ, ਚਾਹੇ ਉਹ ਮੱਝਾਂ ਦੇ ਤੇ ਲਾ ਲਓ, ਚਾਹੇ ਬੱਕਰੀਆਂ ਦੇ ਤੇ ਲਾ ਲਓ, ਉਹ ਬੈਂਕ ਵਾਲਿਆਂ ਨੇ ਬੀਮਾ ਮੰਗਣਾ ਹੀ ਮੰਗਣਾ, ਇਹ ਜ਼ਰੂਰੀ ਹੈ। ਕਿਉਂਕਿ ਕਈ ਵਾਰੀ ਹਵੀ ਨਵੀ ਹੋ ਜੇ ਪਸ਼ੂ ਨੂੰ, ਜ਼ਿਮੀਂਦਾਰ ਜਾਂ ਕੋਈ ਵੀ ਮੰਨ ਲਾ ਜਿਹੜਾ ਬੰਦਾ ਲੋਨ ਲੈਂਦਾ ਉਹ ਤਾਂ ਹੱਥ ਖੜੇ ਕਰ ਜਾਂਦਾ ਵੀ ਉਹ ਦੇਵੇ ਵੀ ਫਿਰ ਕਿੱਥੋਂ ਜਦੋਂ ਪਸ਼ੂ ਹੀ ਹੱਥੋਂ ਚਲਾ ਗਿਆ ਜਾਂ ਕੋਈ ਜਾਨਵਰ ਆਪਣਾ ਨਹੀਂ ਰਿਹਾ। ਉਹਦੇ ਵਾਸਤੇ ਬੀਮਾ ਜ਼ਰੂਰੀ ਹੈ। ਇਹਨਾਂ ਦਾ ਬੈਂਕ ਦਾ ਵੀਰੇ ਜਿਹੜੀ ਕੰਪਨੀ ਨਾਲ ਟਾਈ ਅਪ ਸੀਗਾ ਜਿੱਥੋਂ ਮੈਂ ਲਿਆ, ਉਹਨਾਂ ਦਾ ਥੋੜਾ ਜਿਹਾ ਹਾਈ ਸੀਗਾ ਬੀਮਾ ਰੇਟ। ਬਾਕੀ ਇਹਦਾ ਵੀ ਫਿਰ ਮੈਨੂੰ ਕੰਗ ਸਾਹਿਬ ਦਾ ਦਰਵਾਜ਼ਾ ਫੇਰ ਖੜਕਾਇਆ ਮੈਂ ਵੀ ਆ ਜਾਓ। ਇਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਇੱਕ ਬੰਦੇ ਦੇ ਨਾਲ ਮੈਨੂੰ ਮਿਲਾਇਆ।
ਜੀ ਜੀ।
ਉਹਨਾਂ ਨੂੰ ਮੈਨੂੰ 4% ਉਹਨਾਂ ਦੇ ਨਾਲ ਉਹ 'ਤੇ ਬੀਮੇ ਦਾ ਦਿੱਤਾ,
ਕਿਉਂਕਿ ਬੈਂਕ ਵਾਲੇ 8 ਤੋਂ 10% ਲੈਂਦੇ ਨੇ ਜੀ।
ਹਾਂਜੀ।
ਤੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਨੇ ਉਹ 4% ਤੇ ਕਰਦੀਆਂ ਨੇ।
ਜੀ ਜੀ ਜੀ।
ਤੇ ਮੈਂ ਉਹਨਾਂ ਨੂੰ ਉਹੀ ਨੰਬਰ ਦਿੱਤਾ ਸੀਗਾ ਓਰੀਐਂਟਲ ਇੰਸ਼ੋਰੈਂਸ ਤੋਂ ਵੀ ਭਾਈ ਤੁਸੀਂ ਇਹਨਾਂ ਨਾਲ ਕੰਟੈਕਟ ਕਰੋ, 4% ਤੇ ਹੋ ਗਿਆ। ਦੇਖੋ ਕਿੰਨਾ ਕਿੰਨਾ ਬੈਨੀਫਿਟ ਹੈ ਜੀ। ਕਿੱਥੇ ਲੋਨ ਦਾ 8 ਤੋਂ 10%, ਕਿੱਥੇ 4%।
ਹਾਂਜੀ ਹਾਂਜੀ।
ਹਾਂ ਬੰਦੇ ਵੀ। ਬਾਕੀ ਜਸਵੀਰ ਸਾਹਿਬ ਤੁਸੀਂ ਡਿਟੇਲ 'ਚ ਖੁੱਲ੍ਹ ਕੇ ਦੱਸੋ ਵੀ ਕੀ ਹੋਇਆ, ਕਿਵੇਂ ਹੋਇਆ, ਤਾਂ ਕਿ ਹੋਰ ਵੀਰਾਂ ਨੂੰ ਇਹ ਪਤਾ ਲੱਗ ਜਾਵੇ, ਆਪਣੇ ਭਾਈਆਂ ਨੂੰ ਜਿਹੜੇ ਟ੍ਰੇਨਿੰਗ ਲੈ ਕੇ ਗਏ ਨੇ, ਕਿ ਇਹ ਕਿੰਨਾ ਕੰਮ ਔਖਾ ਨਹੀਂ ਹੈ ਕਰਾਉਣਾ, ਤੁਹਾਨੂੰ ਇੱਕ ਵਾਰੀ ਘਰੋਂ ਬਾਹਰ ਨਿਕਲਣਾ ਪੈਣਾ, ਬਸ ਉਹਨਾਂ ਕੀ ਔਖਾ ਹੈ।
ਬਾਈ ਜੀ, ਬਸ ਜਿਹੜੀ ਮੇਨ ਗੱਲ ਤਾਂ ਹੈਗੀ ਆ ਪਹਿਲਾ ਸਟੈਪ ਚੱਕਣ ਦੀ ਹੈ।
ਬਿਲਕੁਲ।
ਜੀ ਜੀ।
ਜਦੋਂ ਆਪਾਂ ਕੇਰਾਂ ਤੁਰ ਪਏ ਫਿਰ ਤਾਂ ਆਪਦੀ ਆਪ ਹੀ ਬੰਦੇ ਨੂੰ ਅੱਗੇ ਪਤਾ ਲੱਗੀ ਜਾਂਦਾ ਕੀ ਕਰਨਾ।
ਜੀ ਜੀ ਜੀ।
ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸਾਰਾ ਕੁਝ ਕੰਗ ਸਾਹਿਬ ਤਾਂ ਕਰ ਨਹੀਂ ਸਕਦੇ। ਜਿਵੇਂ ਮੈਂ 2-4 ਵਾਰੀ ਫੋਨ ਜ਼ਰੂਰ ਕੀਤਾ ਕਿਉਂਕਿ ਇਹ ਵੱਡਾ ਕੰਮ ਆ, ਕਰਨ ਪੁੱਛਣਾ ਤਾਂ ਪੈਂਦਾ ਹੀ ਆ।
ਜੀ ਜੀ।
ਜਾਂ ਆਪਾਂ ਕੋਈ ਵਿੱਚ ਵਿਚੋਲਾ ਪਾਵਾਂਗੇ, ਉਹ ਪੈਸੇ ਖਾਊਗਾ, ਉਦੋਂ ਚੰਗਾ ਫਿਰ ਇਹਨਾਂ ਨੂੰ ਹੀ ਪੁੱਛ ਲਓ। ਇਹਨਾਂ ਨੇ ਮੈਨੂੰ ਸਮਝਾਇਆ ਵਾ, ਦੋ ਚਾਰ ਵਾਰੀ ਫੋਨ ਕੀਤਾ, ਉਸ ਤੋਂ ਬਾਅਦ ਮੈਂ ਆਪੇ ਤਕਰੀਬਨ ਟਾਈਮ ਤਾਂ ਵੀਰੇ ਲੱਗਦਾ ਕਿਸੇ ਵੀ ਕੰਮ ਦੇ ਵਿੱਚ ਲੱਗਦਾ।
ਜੀ ਜੀ।
ਹੁਣ ਮੈਂ ਪੰਜਵੇਂ ਬੈਚ 'ਚ ਸੀਗਾ, ਹਿਸਾਬ ਲਾ ਲਓ ਵੀ ਤੁਸੀਂ 4-5 ਮਹੀਨੇ ਹੋ ਗਏ ਹੋਣੇ ਮੇਰੇ ਤੇ ਹੁਣ ਮੇਰਾ ਕਲੀਅਰ ਹੋਇਆ ਲੋਨ।
ਹੋ ਗਏ। ਹਾਂਜੀ ਹਾਂਜੀ।
ਜੀ ਜੀ।
ਮਹੀਨਾ ਕੁ ਪਹਿਲਾਂ ਹੋ ਗਿਆ।
ਜੀ ਜੀ। ਕੰਗ ਸਾਹਿਬ, ਟ੍ਰੇਨਿੰਗ ਤੋਂ ਕਾਉਂਸਲਿੰਗ ਵਾਲੇ ਪਾਸੇ ਆਏ ਹੋ।
ਹਾਂਜੀ।
ਕੀ ਰਿਸਪੌਂਸ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਨਾ ਬੜਾ ਇੱਕ ਜਦੋਂ ਟ੍ਰੇਨਿੰਗ ਲੱਗਦੀ ਸੀ ਆਪਣੀ, ਤੁਹਾਨੂੰ ਪਤਾ ਵੀ 150, 140, 225 ਤੱਕ ਬੰਦੇ ਆਪਣੇ ਟ੍ਰੇਨਿੰਗ ਲੈ ਕੇ ਗਏ ਨੇ। ਉਹ ਨਾਲ ਹੁੰਦਾ ਕੀ ਸੀ, ਤੁਸੀਂ ਇੰਨੇ ਬੰਦਿਆਂ ਨਾਲ ਬਹੁਤ ਮੁਸ਼ਕਲ ਸੀਗਾ ਵੀ ਪਰਸਨਲ ਰਿਲੇਸ਼ਨ ਰੱਖਣੇ ਬਹੁਤ ਜ਼ਿਆਦਾ। ਕਾਉਂਸਲਿੰਗ ਮੈਂ ਸ਼ੁਰੂ ਕੀਤੀ ਹੈ ਹੁਣ ਤੁਹਾਨੂੰ ਮੈਂ ਕਾਉਂਸਲਿੰਗ ਇੱਕ ਵਾਰੀ ਫੇਰ ਕਲੀਅਰ ਕਰਦਾ ਆਪਣੇ ਬੱਕਰੀ ਪਾਲਕ ਵੀਰਾਂ ਨੂੰ ਵੀ ਹੁੰਦੀ ਕੀ ਹੈ। ਤਾਂ ਪਤਾ ਹੋਵੇ ਨਾ ਵੀ ਕਾਉਂਸਲਿੰਗ ਕੀ ਚੀਜ਼ ਹੈ।
ਜੀ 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 ਜੀ।
ਕਾਉਂਸਲਿੰਗ ਉਹ ਚੀਜ਼ ਹੈ ਬਾਈ ਜੀ, ਜਿਨ੍ਹਾਂ ਨਾਲ ਸੁਖੀ ਸਾਹਿਬ ਮੰਨ ਲਓ ਕਿਸੇ ਦਾ ਫਾਰਮ ਪਹਿਲਾਂ ਚੱਲ ਰਿਹਾ ਤੇ ਉਹ ਸਕਸੈਸਫੁਲ ਨਹੀਂ ਹੋ ਰਿਹਾ, ਉਹਨੂੰ ਗਲਤੀਆਂ ਤੇ ਗਲਤੀਆਂ ਕਰੀ ਜਾ ਰਿਹਾ, ਉਹ ਤੋਂ ਕਾਬੂ ਨਹੀਂ ਆ ਰਿਹਾ ਵੀ ਮੈਂ ਕੀ ਕਰਾਂ, ਇਨਕਮ ਨਹੀਂ ਆ ਰਹੀ ਉਸ ਤੋਂ। ਫਿਰ ਅਸੀਂ ਉਹਨੂੰ ਆਪਣਾ ਐਕਸਪੀਰੀਅੰਸ ਨਾਲ ਲਾ ਕੇ ਹੱਥ ਫੜ ਕੇ ਉਹਨੂੰ ਦੱਸਦੇ ਹਾਂ ਵੀ ਤੇਰੇ ਕਿੱਥੇ ਕਿੱਥੇ ਗਲਤੀਆਂ ਨੇ, ਕਿਵੇਂ ਕਿਵੇਂ ਇਹਨੂੰ ਇੰਪਰੂਵ ਕਰਨਾ। ਕਈ ਬੰਦੇ ਸ਼ੈੱਡ ਤੇ ਇੰਨਾ ਪੈਸਾ ਲਾ ਦਿੰਦੇ ਨੇ, ਉਹਨਾਂ ਨੂੰ ਕੰਟਰੋਲ ਕਰਦੇ ਦੱਸਦੇ ਹਾਂ ਅਸੀਂ, ਥੋੜੀ ਜਿਹੀ ਫੀਸ ਲੈ ਕੇ ਅਸੀਂ ਕੰਮ ਕਰਨਾ, ਉਹਨਾਂ ਲੱਖਾਂ ਬਚਾਉਂਦੇ ਅਸੀਂ ਉਹਨਾਂ ਦੇ।
ਜੀ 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 ਜੀ।
ਉਹਨਾਂ ਦੱਸਦੇ ਵੀ ਸ਼ੈੱਡ ਤੁਸੀਂ ਕਿਹਾ ਜਿਹਾ ਪਾਉਣਾ, ਕੀ ਕੀ ਸਰਕਾਰ ਦੀਆਂ ਰਿਕੁਆਇਰਮੈਂਟਸ ਨੇ, ਕਿਤੇ ਇਹ ਨਾ ਹੋਵੇ ਵੀ ਆਪਾਂ ਸਰਕਾਰ ਦੀ ਰਿਕੁਆਇਰਮੈਂਟ ਤੋਂ ਛੋਟਾ ਸ਼ੈੱਡ ਬਣਾ ਲਈਏ ਤੇ ਜਦੋਂ ਲੋਨ ਸਬਸਿਡੀ ਟਾਈਮ ਆਵੇ ਤਾਂ ਆਪਣੀ ਮੈਜਰਮੈਂਟ 'ਚ ਆਪਾਂ ਫੇਲ ਹੋ ਜਾਈਏ, ਆਪਣੇ ਲੱਗੇ ਪੈਸੇ ਮਰ ਜਾਣ।
ਜੀ ਜੀ ਜੀ।
ਇਹ ਕਾਉਂਸਲਿੰਗ ਅਸੀਂ ਕਰਦੇ ਹਾਂ। ਕਿਸੇ ਵੀਰ ਨੇ ਜਿਹੜਾ ਨਵਾਂ ਫਾਰਮ ਕਰਨਾ ਹੈ, ਦੇਖੋ ਮੈਂ ਹਮੇਸ਼ਾ ਕਹਿੰਦਾ ਵੀ ਕੋਈ ਵੀ ਕੰਮ ਕਰਨਾ, ਬੱਕਰੀ ਪਾਲਣ ਕਿੱਤਾ ਨਹੀਂ ਇਕੱਲਾ, ਕੋਈ ਵੀ ਕੰਮ ਕਰਨਾ, ਕੰਮ ਸਿੱਖ ਕੇ ਕਰਨਾ ਚਾਹੀਦਾ। ਅਸੀਂ ਉਹਨਾਂ ਦਾ ਹੱਥ ਫੜ ਕੇ ਜਦੋਂ ਕਾਉਂਸਲਿੰਗ ਕਰਦੇ ਹਾਂ, ਬਹੁਤ ਛੋਟਾ ਗਰੁੱਪ ਹੁੰਦਾ, 5-4 ਬੰਦਿਆਂ ਤੋਂ ਲੈ ਕੇ 12-14 ਬੰਦਿਆਂ ਤੱਕ ਅਸੀਂ ਗਰੁੱਪ ਰੱਖਦੇ ਹਾਂ।
ਜੀ ਜੀ ਜੀ।
ਬਾਕੀ ਜਿਹਦੀ ਜਿਹਦੀ ਜਿਵੇਂ ਰਿਕੁਆਇਰਮੈਂਟ ਹੈ, ਉਹ 'ਚ ਟਾਈਮ ਦੀ ਕੋਈ ਪਾਬੰਦੀ ਨਹੀਂ ਵੀ ਇਸ ਡੇਟ ਨੂੰ ਹੀ ਆਉਣਾ ਤੁਸੀਂ, ਜਦੋਂ ਮਰਜ਼ੀ ਸਾਨੂੰ ਟਾਈਮ ਫਿਕਸ ਕਰ ਸਕਦੇ ਨੇ ਵੀ ਜੀ ਮੈਂ ਤਾਂ ਮੰਗਲ ਬੁੱਧਵਾਰ ਵਿਹਲਾ, ਅਸੀਂ ਕਹਿੰਦੇ ਕੋਈ ਗੱਲ ਨਹੀਂ, ਮੰਗਲ ਬੁੱਧਵਾਰ ਆ ਜਾ, ਸ਼ਨੀ ਐਤਵਾਰ ਵਿਹਲਾ ਮੈਂ, ਕੋਈ ਜੌਬ ਕਰਦੇ ਨੇ, ਉਦੋਂ ਅਸੀਂ ਕਾਉਂਸਲਿੰਗ ਕਰ ਦਿੰਦੇ। ਨਵੇਂ ਬੰਦੇ ਲਈ ਤਾਂ ਕਾਉਂਸਲਿੰਗ ਬਹੁਤ ਜ਼ਰੂਰੀ ਆ। ਉਹਦੇ ਨਾਲ ਕੀ ਹੁੰਦਾ, ਉਹ ਪਹਿਲੇ ਸਟੈਪ ਤੋਂ ਆਪਣੀ ਫਾਊਂਡੇਸ਼ਨ ਤੋਂ, ਜਿੱਥੋਂ ਆਪਾਂ ਨੀਹਾਂ ਭਰਦੇ ਹਾਂ ਕਿਸੇ ਘਰ ਦੀਆਂ, ਹਰ ਸਟੈਪ ਤੇ ਅਸੀਂ ਉਹਨੂੰ ਗਾਈਡ ਕਰਦੇ ਹਾਂ। ਸ਼ੈੱਡ ਕਿਵੇਂ ਦਾ ਬਣਾਉਣਾ, ਸਸਤੇ ਤੋਂ ਸਸਤਾ ਕਿਵੇਂ ਬਣਾਉਣਾ, ਜਾਨਵਰ ਦੀ ਪਛਾਣ ਕਿਵੇਂ ਕਰਨੀ, ਕਿਹਾ ਜਿਹਾ ਫੂਡ ਖਵਾਉਣਾ ਤਾਂ ਕਿ ਕੁਆਲਿਟੀ ਆਵੇ, ਕਿਵੇਂ ਬੱਚੇ ਸਾਂਭਣੇ ਨੇ, ਕਿਵੇਂ ਜਾਨਵਰ ਸਾਂਭਣੇ, ਕਿਵੇਂ ਉਹਦੀ ਮਾਰਕੀਟਿੰਗ ਕਰਨੀ, ਇਹ ਅਸੀਂ ਕਾਉਂਸਲਿੰਗ ਉਹਨਾਂ ਨੂੰ ਕਰਦੇ ਹੈਗੇ ਹਾਂ।
ਜੀ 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 ਜੀ। ਜੀ ਜੀ ਜੀ।
ਤੇ ਅੱਜ ਤੱਕ ਤਾਂ ਬਹੁਤ ਹੀ ਵਧੀਆ ਰਿਸਪਾਂਸ ਆ ਉਸ ਗੱਲ ਦਾ। ਵੱਡੀ ਟ੍ਰੇਨਿੰਗ ਤੁਹਾਨੂੰ ਜਿਵੇਂ ਮੈਂ ਦੱਸਿਆ ਸੀਗਾ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਹਦੀ ਸਪੋਰਟ 'ਚ ਅਸੀਂ ਬੰਦ ਕੀਤੀ ਹੋਈ ਹੈ।
ਜੀ।
ਜਿੰਨਾ ਚਿਰ ਅੰਦੋਲਨ ਚੱਲਣਾ ਅਸੀਂ ਵੱਡੀ ਟ੍ਰੇਨਿੰਗ ਨਹੀਂ ਲਾਉਣੀ।
ਜੀ ਜੀ ਜੀ।
ਇਹ ਕੰਗ goat farm ਦਾ ਕਮਿਟਮੈਂਟ ਹੈ।
ਜੀ ਜੀ।
ਪਰ ਕਾਉਂਸਲਿੰਗ ਅਸੀਂ ਜ਼ਰੂਰ ਕਰਦੇ ਹਾਂ ਲੋਕਾਂ ਨੂੰ, ਜਿਹਨਾਂ ਕੰਮ ਕਰਨਾ ਉਹਨੂੰ ਅਸੀਂ ਗਾਈਡ ਕਰਦੇ ਹਾਂ।
ਜੀ ਜੀ। ਤੁਸੀਂ ਸੁਣਿਆ ਕੰਗ ਸਾਹਿਬ ਤੇ ਬਾਈ ਜਸਵੀਰ ਨੂੰ, ਦੋਸਤੋ, ਇਸ ਛੋਟੀ ਜਿਹੀ ਮੁਲਾਕਾਤ ਦਾ ਇੱਕੋ ਹੀ ਮਕਸਦ ਸੀਗਾ ਕਿ ਜਦੋਂ ਕੋਈ ਬੰਦਾ ਕਿੱਤਾ ਕਰਦਾ ਨਾ, ਜਦੋਂ ਜਨੂੰਨ ਨਾਲ ਕਰਦੇ ਅਸੀਂ ਕੋਈ ਕੰਮ, ਫਿਰ ਸਰਕਾਰਾਂ ਵੀ ਸਪੋਰਟ ਵਿੱਚ ਆਉਂਦੀਆਂ ਨੇ। ਇਸੇ ਤਰ੍ਹਾਂ ਹੀ ਕੰਗ ਸਾਹਿਬ ਦੀ ਟੀਮ ਨਾਲ ਹੋਇਆ ਹੈ। ਇਹਨਾਂ ਦੇ ਹਿੱਸੇ ਜਿਹੜਾ ਮੁੱਖ ਮੰਤਰੀ ਪੁਰਸਕਾਰ ਹੈ, ਉਹ ਆ ਗਿਆ। ਜਸਵੀਰ ਦੀ ਮਿਹਨਤ ਨੂੰ ਬੂਰ ਪਿਆ ਹੈ। 10 ਲੱਖ ਦਾ ਲੋਨ, ਖਾਦੀ ਲੋਨ ਇੱਕ ਸਕੀਮ ਹੈ ਜਿਹੜੇ ਸੀਏ ਹੁੰਦੇ ਨੇ, ਤੁਸੀਂ ਜਾਣਕਾਰੀ ਲੈ ਸਕਦੇ ਹੋ ਉਹਨਾਂ ਬਾਰੇ। ਗੂਗਲ ਤੇ ਸਰਚ ਮਾਰੋਗੇ, ਖਾਦੀ ਬੋਰਡ ਦੀ ਜਿਹੜੀ ਵੈਬਸਾਈਟ ਬਣੀ ਹੋਈ ਹੈ। ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਸਿੱਧਾ ਤੁਸੀਂ ਆਪ ਸਾਰਾ ਕੁਝ ਕਹਿ ਕੇ ਅਪਲਾਈ ਕਰਵਾ ਸਕਦੇ ਹੋਗੇ। ਸੋ ਅਗਲੀ ਜਾਣਕਾਰੀ ਦੇ ਲਈ ਜੁੜੇ ਰਹੋ Sirlekh ਦੇ ਨਾਲ।